ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta। ਸਾਥੀਓ, ਦੀਪਾਵਲੀ ਆ ਗਈ ਆ। ਅਸੀਂ ਸਾਰੇ ਭਾਰਤ ਵਾਸੀ ਧੂਮ-ਧਾਮ ਨਾਲ ਹਰ ਵਾਰੀ ਦੀਵਾਲੀ ਮਨਾਉਂਦੇ ਹਾਂ। ਸਾਡੇ ਤਿੰਨ ਸੌ ਪੈਂਹਠ ਦਿਨਾਂ ਵਿੱਚ ਜਿਹੜੇ ਤਿਉਹਾਰ ਆਉਂਦੇ ਨੇ ਸਾਲ ਦੇ ਵਿੱਚ, ਸਭ ਤੋਂ ਜ਼ਿਆਦਾ ਜਿਹੜਾ ਤਿਉਹਾਰ ਮਨਾਇਆ ਜਾਂਦਾ ਉਹ ਦੀਪਾਵਲੀ। ਸਾਡੇ ਪ੍ਰਭੂ ਰਾਮ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਆਪਣੇ ਅਯੋਧਿਆ ਵਾਪਸ ਆਏ ਸੀ ਔਰ ਅਯੋਧਿਆ ਵਿੱਚ ਲੋਕਾਂ ਨੇ ਘਿਓ ਦੇ ਦੀਵੇ ਜਗਾ ਕੇ ਖੁਸ਼ੀਆਂ ਮਨਾਈਆਂ ਪ੍ਰਭੂ ਰਾਮ ਤੇ ਆਉਣ ਤੇ। ਸਾਥੀਓ, ਅਸੀਂ ਦੀਵਾਲੀ ਦਿਨ ਪਟਾਕੇ ਚਲਾਉਂਦੇ ਹਾਂ, ਅਸੀਂ ਦੀਵੇ ਜਗਾਉਂਦੇ ਹਾਂ, ਅਸੀਂ ਆਪਣੇ ਪਰਿਵਾਰਾਂ ਨੂੰ ਮਿਲਦੇ ਹਾਂ, ਆਪਣੇ ਰਿਸ਼ਤੇਦਾਰਾਂ ਨੂੰ ਮਿਲਦੇ ਹਾਂ, ਆਪਣੇ ਸਕੇ ਸੰਬੰਧੀਆਂ ਨੂੰ, ਯਾਰਾਂ ਦੋਸਤਾਂ ਨੂੰ, ਉਹਨਾਂ ਨੂੰ ਉਪਹਾਰ ਦਿੰਦੇ ਹਾਂ, ਉਹਨਾਂ ਦੇ ਗਲੇ ਮਿਲਦੇ ਹਾਂ। ਬੜੀ ਵਧੀਆ ਗੱਲ ਆ, ਆਪਾਂ ਨੂੰ ਐਵੇਂ ਕਰਨਾ ਚਾਹੀਦਾ ਵਾ। ਆਪਾਂ ਨੂੰ ਆਪਣਾ ਤਿਉਹਾਰ ਜਿਹੜਾ ਵਾ ਸੈਲੀਬ੍ਰੇਟ ਕਰਨਾ ਚਾਹੀਦਾ, ਖੁਸ਼ੀ ਮਨਾਉਣੀ ਚਾਹੀਦੀ ਹੈ। ਔਰ ਇਹਦੇ ਨਾਲ ਨਾਲ ਮੈਂ ਚਾਹੁੰਦਾ ਵਾਂ, ਮੈਂ Raman Kumar Chheharta ਚਾਹੁੰਦਾ ਵਾਂ ਕਿ ਇੱਕ ਛੋਟੀ ਜਿਹੀ ਗੱਲ ਅਸੀਂ ਹੋਰ ਜੋੜ ਦਈਏ, ਜਿਹਦੇ ਨਾਲ ਸਾਡੇ ਦੇਸ਼ ਦੇ ਲੋਕ, ਪੂਰੇ ਭਾਰਤ ਵਾਸੀ, ਸਾਡੇ ਬੱਚੇ, ਸਾਡੇ ਜਵਾਨ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਭ ਲੋਕ ਭਾਰਤ ਵਾਸੀ, ਸਾਡਾ ਸਾਰਾ ਸਮਾਜ ਜਿਹੜਾ ਵਾ ਉਹ ਤੰਦਰੁਸਤ ਹੋ ਜਾਏ। ਅੱਜ ਮੈਂ ਚਾਹੁੰਦਾ ਵਾਂ ਕਿ ਸਾਰੇ ਇੱਕ ਸੌ ਚਾਲੀ ਕਰੋੜ ਭਾਰਤ ਵਾਸੀ ਅੱਜ ਦੇ ਸ਼ੁਭ ਘੜੀ ਵਿੱਚ, ਦੀਪਾਵਲੀ ਦੀ ਸ਼ੁਭ ਘੜੀ ਵਿੱਚ, ਦੋ ਹਜ਼ਾਰ ਪੰਜੀ ਵਿੱਚ ਇੱਕ ਆਪਣੇ ਮਨ ਵਿੱਚ ਕਸਮ ਖਾ ਲੈਣ, ਇੱਕ ਨਵਾਂ ਟੀਚਾ ਲੈ ਲੈਣ, ਜਿਹਦੇ ਨਾਲ ਸਾਰਾ ਸਮਾਜ ਵਧੀਆ ਹੋ ਜਾਏ, ਸਾਰਾ ਸਮਾਜ ਤੰਦਰੁਸਤ ਹੋ ਜਾਏ। ਜੇ ਤੰਦਰੁਸਤ ਅਸੀਂ ਹੋਵਾਂਗੇ, ਸਾਡਾ ਸਮਾਜ ਹੋਏਗਾ ਤੇ ਸਾਡਾ ਦੇਸ਼ ਹੋਵੇਗਾ। ਜਿਵੇਂ ਅਸੀਂ ਪ੍ਰਭੂ ਰਾਮ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਨਾਮ ਲੈ ਕੇ ਅਸੀਂ ਇੱਕ ਨਵਾਂ ਕੰਮ ਸਟਾਰਟ ਕਰਦੇ। ਸਾਥੀਓ, ਸਾਡੇ ਦੇਸ਼ ਵਿੱਚ ਅੱਜ ਹਰ ਦੂਜਾ ਤੀਜਾ ਆਦਮੀ ਮਰੀਜ਼। ਇੱਕ ਸੌ ਚਾਲੀ ਕਰੋੜ ਲੋਕਾਂ ਵਿੱਚੋਂ ਮੈਂ ਸੋਚਦਾ ਵਾਂ, ਮੈਂ ਸਮਝਦਾ ਵਾਂ ਕਿ ਇੱਕ ਸੌ ਵੀਹ ਕਰੋੜ ਲੋਕ ਜਿਹੜੇ ਮਰੀਜ਼ ਆ, ਕਿਸੇ ਨਾ ਕਿਸੇ ਦੁੱਖ ਦੇ ਨਾਲ, ਕਿਸੇ ਨਾ ਕਿਸੇ ਬਿਮਾਰੀ ਨਾਲ ਜਕੜੇ ਪਏ, ਹਸਪਤਾਲ ਭਰੇ ਪਏ ਆ, ਮੈਡੀਕਲ ਸਟੋਰ ਭਰੇ ਪਏ ਆ। ਲੋਕਾਂ ਦੀ ਬਿਮਾਰੀਆਂ ਦਸ ਦਸ ਸਾਲ, ਵੀਹ ਵੀਹ ਸਾਲ, ਤੀਹ ਤੀਹ ਸਾਲ ਉਹਨਾਂ ਨੂੰ ਐਂਡ ਤੱਕ ਲੈ ਜਾਂਦੀਆਂ ਵਾ ਔਰ ਉਸ ਬਿਮਾਰੀ ਦੇ ਕਾਰਨ ਉਹ ਦਵਾਈ ਖਾਂਦੇ ਖਾਂਦੇ ਉਹ ਮਰ ਜਾਂਦੇ ਆ, ਪਰ ਉਹ ਬਿਮਾਰੀ ਠੀਕ ਨਹੀਂ ਹੁੰਦੀ। ਮੈਂ ਚਾਹੁੰਦਾ ਵਾਂ ਕਿ ਸਾਰਾ ਦੇਸ਼ ਜਿਹੜਾ ਵਾ ਉਹ ਬਿਮਾਰੀ ਤੋਂ ਬਚ ਸਕੇ। ਜਿਹੜਾ ਕੰਮ ਅਸੀਂ ਜਿਹੜਾ ਕੰਮ ਤੇ ਪਰਮਾਤਮਾ ਦੇ ਕਰਨਾ ਹੁੰਦਾ ਵਾ, ਉਹਨੂੰ ਕੋਈ ਰੋਕ ਨਹੀਂ ਸਕਦਾ, ਪਰ ਜਿਹੜਾ ਕੰਮ ਅਸੀਂ ਰੋਕ ਸਕਦੇ ਹਾਂ, ਜਿਹੜਾ ਕੰਮ ਸਾਡੇ ਵੱਸ ਵਿੱਚ ਹੈਗਾ ਵਾ, ਪਰਮਾਤਮਾ ਨੇ, ਪ੍ਰਭੂ ਸ਼੍ਰੀ ਰਾਮ ਨੇ ਸਾਨੂੰ ਦਿਮਾਗ ਦਿੱਤਾ ਵਾ। ਸਾਥੀਓ, ਥੋੜੀ ਜਿਹੀ ਵੀਡੀਓ ਲੰਬੀ ਹੋ ਜਾਣੀ ਆ, ਪਰ ਇਹ ਵੀਡੀਓ ਸਭ ਲੋਕਾਂ ਵਾਸਤੇ, ਬੱਚਿਆਂ ਵਾਸਤੇ, ਸਿਆਣਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਜਵਾਨਾਂ ਵਾਸਤੇ ਜ਼ਰੂਰੀ ਹੈ। ਮੇਰੇ ਨਾਲ ਬੀਤੀ ਆ, ਅੱਜ ਮੈਂ ਬੜੇ ਦੁਖੀ ਹਿਰਦੇ ਨਾਲ ਤੁਹਾਡੇ ਨਾਲ ਵਾਰਤਾਲਾਪ ਕਰਦਾ। ਸਾਥੀਓ, ਸਭ ਤੋਂ ਮੇਨ ਕੰਮ ਜੀਵਨ ਦੇ ਵਿੱਚ ਤੁਹਾਡਾ ਸਵਾਸਥ ਹੈਗਾ ਵਾ। ਜੇ ਤੁਸੀਂ ਠੀਕ ਜੇ, ਸਵਸਥ ਜੇ, ਤੁਹਾਡੀ ਤੁਹਾਨੂੰ ਕੋਈ ਬਿਮਾਰੀ ਨਹੀਂ ਆ, ਤੇ ਤੁਸੀਂ ਆਪਣੇ ਸਾਰੇ ਕੰਮ ਕਰ ਸਕਦੇ ਜੇ, ਆਪਣੇ ਕਾਰ ਵਿਹਾਰ, ਆਪਣੇ ਕਾਰੋਬਾਰ, ਆਪਣੇ ਬੱਚਿਆਂ ਦੀ ਸੰਭਾਲ, ਆਪਣੇ ਪਰਿਵਾਰ ਦੀ ਸੰਭਾਲ, ਆਪਣੇ ਸਮਾਜ ਦੀ, ਆਪਣੇ ਦੇਸ਼ ਦੀ ਸੰਭਾਲ ਕਰ ਸਕਦੇ ਜੇ, ਜੇ ਤੁਸੀਂ ਠੀਕ ਜੇ। ਜੇ ਤੁਹਾਨੂੰ ਕੋਈ ਨਾ ਕੋਈ ਘੁਣ ਲੱਗ ਗਿਆ, ਬਿਮਾਰੀ ਲੱਗ ਗਈ ਆ, ਕਿਉਂਕਿ ਸਾਡੇ ਦੇਸ਼ ਵਿੱਚ ਸ਼ੂਗਰ ਨੇ ਇੰਨਾ ਜ਼ਿਆਦਾ ਲੋਕਾਂ ਨੂੰ ਆਪਣੀ ਜਕੜ 'ਚ ਲੈ ਲਿਆ ਵਾ, ਬੀਪੀ ਨੇ ਇੰਨਾ ਜ਼ਿਆਦਾ ਜਕੜ 'ਚ ਲੈ ਲਿਆ ਵਾ, ਲੀਵਰ ਜਿਹੜਾ ਵਾ ਸਾਡਾ ਜਿਹੜਾ ਵਾ ਉਹ ਡੈਮੇਜ ਹੋਏ ਪਿਆ। ਲੀਵਰ ਦੀ ਇੱਕ ਸਟੇਜ, ਦੂਜੀ ਸਟੇਜ, ਤੀਜੀ ਸਟੇਜ, ਚੌਥੀ ਸਟੇਜ, ਇੰਨੇ ਬੁਰੇ ਹਾਲਾਤ ਨੇ। ਤੁਸੀਂ ਕਿਸੇ ਵੀ ਪਹਿਲਾਂ ਆਪਣੇ ਘਰ ਤੋਂ ਸਟਾਰਟ ਹੋਵੋ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾ ਨੂੰ ਪੁੱਛੋ, ਉਹਨਾਂ ਦਾ ਬਹਿ ਕੇ ਹਾਲ ਪੁੱਛੋ ਕਿ ਤੁਹਾਡੇ ਸਰੀਰ ਦੀ ਹਾਲਤ ਕੀ ਆ। ਕਿਉਂ ਨਹੀਂ ਸਾਡੇ ਹਿੰਦੁਸਤਾਨੀਆਂ ਦੇ ਮੂੰਹ ਦੇ ਉੱਪਰ ਜਿਹੜਾ ਵਾ ਉਹ ਗਲੋ ਹੁੰਦਾ? ਕਿਉਂ ਨਹੀਂ ਅਸੀਂ ਤਨ ਕੇ ਚੱਲਦੇ? ਕਿਉਂ ਨਹੀਂ ਸਾਡਾ ਸਰੀਰ ਸਹੀ ਹੁੰਦਾ? ਕਿਉਂ ਅਸੀਂ ਬਿਮਾਰ ਹਾਂ? ਸਭ ਤੋਂ ਵੱਡੀ ਵਜ੍ਹਾ ਸਾਥੀਓ ਸਾਡੀ ਖਾਣ ਪੀਣ ਦੀ ਆਦਤਾਂ, ਸਾਡਾ ਜੋ ਜੀ ਕਰਦਾ ਵਾ, ਜਿਸ ਚੀਜ਼ 'ਚ ਸਾਨੂੰ ਇਸ ਜੀਭ ਨੂੰ ਸਵਾਦ ਆਉਂਦਾ, ਇਸ ਮੂੰਹ ਨੂੰ ਸਵਾਦ ਆਉਂਦਾ ਵਾ, ਅਸੀਂ ਉਹੀ ਖਾਈ ਜਾਂਦੇ। ਅਸੀਂ ਵੇਖਦੇ ਹਾਂ ਬਾਜ਼ਾਰ ਦੇ ਵਿੱਚ ਕਿਹੜੀ ਨਵੀਂ ਦੁਕਾਨ ਖੁੱਲੀ, ਕਿਹੜੀ ਰੇਹੜੀ ਲੱਗੀ, ਕਿੱਥੇ ਫਾਸਟ ਫੂਡ ਆ, ਅਸੀਂ ਦਬਾ ਦਬ ਟੇਸਟ ਨਾਲ ਖਾਈ। ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਜਾ ਕੇ ਦੇਖਦੀਆਂ ਗੋਲ ਗੱਪੇ, ਟਿੱਕੀਆਂ ਕਿੱਥੋਂ ਮਿਲਦੀਆਂ ਖਾਈ, ਪਰੇਸ਼ਾਨ ਆ, ਬਿਮਾਰ ਆ। ਮੇਕਅਪ ਤੋਂ ਬਗੈਰ, ਮੈਂ ਸ਼ਾਇਦ ਇਹ ਗਲਤ ਗੱਲ ਕਹਿਣਾ ਪਿਆ ਵਾਂ, ਮੈਨੂੰ ਕਹਿਣਾ ਨਹੀਂ ਚਾਹੀਦਾ ਕਿਉਂਕਿ ਮੈਂ ਆਪਣੀ ਮਾਵਾਂ ਭੈਣਾਂ ਬਾਰੇ ਗੱਲ ਕਰਦਾ ਪਿਆ। ਮੇਕਅਪ ਤੋਂ ਬਗੈਰ ਉਹਨਾਂ ਨੂੰ ਆਪਣਾ ਚਿਹਰਾ ਆਪਣੇ ਸ਼ੀਸ਼ੇ ਚੰਗਾ ਨਹੀਂ ਲੱਗਦਾ। ਉਹਦੀ ਵਜ੍ਹਾ ਕੀ ਆ ਕਿ ਸਾਡੇ ਅੰਦਰ ਜਿਹੜਾ ਸਰੀਰ ਸਾਡਾ ਜਿਹੜਾ ਵਾ ਉਹ ਕੀ ਚੀਜ਼ ਮੰਗਦਾ ਵਾ, ਅਸੀਂ ਉਹ ਨਹੀਂ ਦੇਖਦੇ, ਅਸੀਂ ਜ਼ਬਾਨ ਦੇਖਦੇ ਹਾਂ, ਸਵਾਦ ਦੇਖਦੇ ਹਾਂ। ਇਸ ਕਰਕੇ ਸਾਡਾ ਆਪਣਾ ਸਰੀਰ ਖਰਾਬ ਕਰਦੇ ਹਾਂ ਤੇ ਫਿਰ ਆਰਟੀਫਿਸ਼ੀਅਲ ਮੇਕਅਪ ਕਰਕੇ ਆਪਣੇ ਆਪ ਨੂੰ ਚਮਕਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਅਸੀਂ ਬਾਹਰ ਦਾ ਫਾਸਟ ਫੂਡ, ਨਿਊਡਲ, ਬਰਗਰ, ਟਿੱਕੀਆਂ ਔਰ ਇੰਨਾ ਕੁ ਸਮਾਨ ਰੇਹੜੀਆਂ ਦੀ ਭਰਮਾਰ ਲੱਗੀ ਹੋਈ ਆ, ਉਹ ਖਾਂਦੇ ਆ, ਸਾਨੂੰ ਸ਼ੂਗਰ, ਸਾਡਾ ਲੀਵਰ ਡੈਮੇਜ, ਸਾਡਾ ਬੀਪੀ ਹਾਈ, ਫਿਰ ਅਸੀਂ ਗੋਲੀਆਂ ਪੱਕੀਆਂ ਖਾਂਦੇ। ਸਾਥੀਓ, ਇੱਕ ਪਰਿਵਾਰ ਦਾ ਜੀ ਅੱਜ ਅਸੀਂ ਉਹਦਾ ਸੰਸਕਾਰ ਕਰਕੇ ਆਉਂਦੇ ਪਏ ਹਾਂ। ਦੂਸਰਾ ਪਰਿਵਾਰ ਦਾ ਜੀ ਜਿਹਦੀ ਉਮਰ ਬਾਈ ਤੇਈ ਸਾਲ ਆ ਤੇ ਉਹ ਹਸਪਤਾਲ ਵਿੱਚ ਮੌਤ ਨਾਲ ਲੜਾਈ ਲੜਦਾ ਪਿਆ। ਕੋਈ ਨਹੀਂ ਸ਼ਰਾਬ ਪੀਂਦਾ, ਸ਼ਰਾਬ ਨਹੀਂ ਪੀਂਦੇ, ਕੋਈ ਮਾੜੀ ਚੀਜ਼ ਨਹੀਂ ਖਾਂਦੇ, ਸਿਰਫ ਗਲਤੀ ਇੰਨੀ ਕਿ ਅਸੀਂ ਬਾਹਰ ਦਾ ਖਾਣ ਲੱਗਿਆਂ ਪਕੌੜੇ ਜਿਨ੍ਹਾਂ ਨੂੰ ਕਾਲੇ ਗਰੀਸ ਵਾਲੇ ਤੇਲ ਵਿੱਚ ਤਲੀ ਜਾਂਦੇ ਪਏ ਆ, ਉਹਨੂੰ ਖਾਣ ਲੱਗਿਆ ਸਵਾਦ ਲੈਂਦੇ, ਨਿਊਡਲ ਖਾਣ ਲੱਗਿਆ ਸਵਾਦ ਲੈਂਦੇ ਹਾਂ, ਜਿਹ 'ਚ ਜੀਨੋਮਾਟੋ ਪਾਇਆ ਜਾਂਦਾ ਵਾ। ਇਹੋ ਜਿਹੇ ਪ੍ਰੋਡਕਟ ਪਾਏ ਜਾਂਦੇ ਆ ਸਿਰਫ ਟੇਸਟ ਵਾਸਤੇ ਕਿ ਭਾਵੇਂ ਬੰਦਾ ਮਰਦਾ ਮਰ ਜੇ, ਉਹਦਾ ਲੀਵਰ ਉੱਥੇ ਖਤਮ ਹੋ ਜੇ, ਪਰ ਉਹ ਆਪਣਾ ਟੇਸਟ, ਆਪਣਾ ਰੇਟ, ਆਪਣੀ ਕਮਾਈ ਪਰ ਆਦਮੀ ਕਰ।
ਸਾਥੀਓ, ਇਹ ਕੰਡੀਸ਼ਨ ਆ, ਮਤਲਬ ਕਿ ਦਵ- ਜਦੋਂ ਹੀ ਡਾਕਟਰ ਨਾਲ ਬਹਿੰਦੇ, ਕਿ ਦੋਸਤ ਡਾਕਟਰ ਨਾਲ ਬਹਿੰਦੇ ਆ, ਕਿ ਕੈਮਿਸਟ ਨਾਲ ਬਹਿੰਦੇ ਆ, ਉਹ ਕਹਿੰਦੇ ਭਾਜੀ ਲੋਕੀ ਜੀਂਦੇ ਹੀ ਦਵਾਈਆਂ ਸਿਰ ਤੇ ਪਏ ਆ। ਪਹਿਲਾਂ ਅਸੀਂ ਗੰਦਗੀ ਖਾ ਕੇ ਦਵਾਈ ਲੈਣ ਜਾਂਦੇ ਆ, ਉਹ ਪਹਿਲਾਂ ਗੰਦਗੀ ਨੁਕਸਾਨ ਕਰਦੀ ਆ, ਬਾਹਰ ਦਾ ਖਾਣਾ ਨੁਕਸਾਨ ਕਰਦਾ ਵਾ, ਉਸ ਤੋਂ ਬਾਅਦ ਜਿਹੜੀਆਂ ਦਵਾਈਆਂ ਖਾਂਦੇ ਆ ਵੱਧ ਤੋਂ ਵੱਧ ਉਹ ਨੁਕਸਾਨ ਕਰਦੀਆਂ। ਅੱਜ ਦੀਪਾਵਲੀ ਨੂੰ ਮੈਨੂੰ ਇਹ ਗੱਲ ਕਹਿਣ ਦੀ ਜ਼ਰੂਰਤ ਇਹ ਪਈ ਆ ਕਿ ਸਾਰੇ ਸਮਾਜ ਦੇ ਵਿੱਚ ਬਿਮਾਰੀ ਫੈਲੀ ਹੋਈ ਆ ਤੇ ਸਭ ਤੋਂ ਵੱਡੀ ਬਿਮਾਰੀ ਇਹ ਵਾ ਕਿ ਜਿਹੜਾ ਅਸੀਂ ਬਾਹਰ ਦਾ ਗੰਦ ਮੰਦ ਖਾਂਦੇ ਆ। ਅਸੀਂ ਇਸ ਦੀਪਾਵਲੀ ਨੂੰ ਪ੍ਰਭੂ ਰਾਮ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਸ ਗੱਲ ਦੀ ਕਸਮ ਖਾਈਏ ਪੂਰੇ ਭਾਰਤ ਦੀ, ਔਰ ਇਹ ਵੀਡੀਓ ਹਰ ਉਸ ਬੰਦੇ ਤੱਕ ਜਾਣੀ ਚਾਹੀਦੀ ਆ ਜਿਹੜਾ ਇਹ ਸਮਝਦਾ ਵਾ ਕਿ ਬਿਮਾਰੀ ਸਾਡੇ ਦੇਸ਼ ਵਿੱਚ, ਸਾਡੇ ਸਮਾਜ 'ਚ, ਸਾਡੇ ਘਰ ਘਰ ਪਹੁੰਚ ਚੁੱਕੀ ਆ ਤੇ ਇਹ ਠੀਕ ਹੋਣੀ ਚਾਹੀਦੀ ਹੈ। ਇਹ ਕਿਸੇ ਤਰੀਕੇ ਨਾਲ ਅਸੀਂ ਸਵਸਥ ਹੋਣੇ ਚਾਹੀਦੇ ਆ। ਸਾਨੂੰ ਇਹ ਦੁਨੀਆ, ਇਹ ਆਸਮਾਨ, ਇਹ ਸਮਾਜ ਇੰਨਾ ਵਧੀਆ ਲੱਗੇ, ਇਹ ਵਧੀਆ ਉਦੋਂ ਤੱਕ ਲੱਗੇਗਾ ਜਦੋਂ ਤੱਕ ਅਸੀਂ ਜਿੰਦਾ ਵਾਂ, ਜਦੋਂ ਤੱਕ ਅਸੀਂ ਸਵਸਥ ਹੈਗੇ। ਜਦੋਂ ਸਵਸਥ ਨਹੀਂ ਰਵਾਂਗੇ, ਬਿਮਾਰ ਰਵਾਂਗੇ, ਲੀਵਰ 'ਚ ਖਰਾਬੀ ਆ ਜਾਏਗੀ, ਬੀਪੀ ਵੱਧ ਜਾਏਗਾ, ਸ਼ੂਗਰ ਵੱਧ ਜਾਏਗੀ, ਦੁਨੀਆ ਚੰਗੀ ਨਹੀਂ ਲੱਗੇਗੀ, ਪਰਿਵਾਰ ਦੇ ਲੋਕ ਵੀ ਚੰਗੇ ਨਹੀਂ ਲੱਗਣਗੇ। ਇਸ ਲਈ ਅੱਜ ਅਸੀਂ ਇਸ ਦੀਵਾਲੀ ਤੇ, ਦੋ ਹਜ਼ਾਰ ਪੱਚੀ ਦੀ ਦੀਵਾਲੀ ਤੇ ਅਸੀਂ ਇੱਕ ਪ੍ਰਣ ਲੈ ਲਈਏ ਕਿ ਅਸੀਂ ਬਾਹਰ ਦਾ ਗੰਦ ਮੰਦ ਨਹੀਂ ਖਾਣਾ, ਆਪਣੇ ਦੇਸ਼ ਨੂੰ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਸਮਾਜ ਨੂੰ ਸਵਸਥ ਰੱਖਣਾ। ਹੁਣ ਦੂਸਰੀ ਗੱਲ ਆ ਗਈ ਕਿ ਖਾਈਏ ਕੀ। ਅਸੀਂ ਦੇਖਦੇ ਹਾਂ ਕਿ ਸਾਡੇ ਜਿਹੜੇ ਮੱਧੇ ਵਰਗੀ ਵਰਗੀ ਪਰਿਵਾਰ ਹੈਗੇ ਆ ਜਾਂ ਛੋਟੇ ਸਾਡੇ ਪਰਿਵਾਰ ਜਿਹੜੇ ਹੈਗੇ ਆ, ਕੀ ਕਰਦੇ ਆ, ਅਸੀਂ ਬਾਜ਼ਾਰੋਂ ਦਬਾ ਦਬ ਫਾਸਟ ਫੂਡ ਆਪਣੇ ਬੱਚਿਆਂ ਵਾਸਤੇ ਲੈ ਕੇ ਆਉਂਦੇ। ਬੱਚੇ ਰੋਂਦੇ ਆ ਜੀ, ਛੋਟਾ ਬੱਚਾ ਉਹ ਅੜ ਜਾਂਦਾ ਜੀ, ਜਿੱਦ ਚ ਅੜ ਗਿਆ ਕਿ ਮੈਂ ਖਾਣਾ ਹੀ ਖਾਣਾ, ਮੈਂ ਚਿਪਸ ਕੁਰਕੁਰੇ ਖਾਣਾ ਹੀ ਖਾਣੇ, ਮੈਂ ਆ ਬਾਹਰੋਂ ਜਿਹੜੀ ਕੁਲਫੀ ਆ ਇਹ ਚੀਜ਼ ਮੈਂ ਖਾਣੀ ਹੀ ਖਾਣੀ। ਬੱਚਾ ਰੋ ਰਿਹਾ, ਰੋ ਲੇ ਬੱਚਾ, ਕਰ ਲੈ ਜਿੱਦ, ਦੋ ਘੰਟੇ ਰੋ ਲੇ, ਸਾਰਾ ਦਿਨ ਰੋਂਦਾ ਰਵੇ, ਪਰ ਅਸੀਂ ਉਹਦੇ ਮਾਂ-ਬਾਪ ਆ, ਅਸੀਂ ਉਹਨੂੰ ਜ਼ਹਿਰ ਨਹੀਂ ਖਵਾ ਸਕਦੇ। ਅਸੀਂ ਆਪਣੇ ਮਿਹਨਤ ਦੀ ਕਮਾਈ ਕਰਕੇ ਬੱਚਿਆਂ ਨੂੰ ਪਾਲਣਾ ਵਾ, ਉਹਨਾਂ ਨੂੰ ਵੱਡਾ ਕਰਨਾ ਵਾ, ਉਹ ਸਿਹਤਮੰਦ ਹੋਣ। ਜੇ ਬੱਚਾ ਸਿਹਤਮੰਦ ਹੋਏਗਾ, ਯੰਗ ਹੋ ਕੇ ਉਹ ਦੇਸ਼ ਨੂੰ ਸਿਹਤਮੰਦ ਕਰੇਗਾ, ਤੇ ਜੇ ਉਹ ਆਪ ਹੀ ਬਿਮਾਰ ਪੈ ਜਾਏਗਾ। ਛੋਟੇ ਛੋਟੇ ਬੱਚਿਆਂ ਦੇ ਲੀਵਰ ਡੈਮੇਜ ਹੁੰਦੇ, ਛੋਟੇ ਛੋਟੇ ਬੱਚਿਆਂ ਦੇ। ਕੀ ਵਜ੍ਹਾ ਵਾ? ਉਹ ਕੋਈ ਕਿੱਲ ਕਾਂਟੇ ਨਹੀਂ ਖਾਂਦੇ ਪਏ, ਜਿਹੜਾ ਬਾਹਰੋਂ ਸਮਾਨ ਖਾਂਦੇ ਪਏ ਆ, ਉਹ ਇਹੋ ਜਿਹਾ ਵਾ, ਉਹ ਸਿਰਫ ਕਮਾਈ ਵਾਸਤੇ ਆ ਰਿਹਾ ਵਾ। ਜਾਂ ਤੇ ਸਰਕਾਰ ਇਹੋ ਜਿਹਾ ਸਿਸਟਮ ਬਣਾਵੇ ਕਿ ਸਾਫ਼ ਸੁਥਰੀ ਹਰ ਚੀਜ਼ ਹੋਵੇ। ਉਹ ਸਾਡੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਦਸ ਵੀਹ ਪੰਜਾਹ ਸਾਲ ਤੇ ਹਜੇ ਮੁਮਕਿਨ ਨਹੀਂ ਹੈਗਾ। ਹਜੇ ਅਸੀਂ ਹਜੇ ਬਚਾਅ ਆਪਣਾ ਕਰ ਸਕਦੇ ਹਾਂ ਸਿਰਫ ਆਪਣਾ ਮੂੰਹ ਬੰਦ ਕਰਕੇ ਤੇ ਬੱਚਿਆਂ ਨੂੰ ਮਾੜਾ ਨਾ ਖਵਾ। ਅਸੀਂ ਜਦੋਂ ਬਾਹਰੋਂ ਆਉਂਦੇ ਹਾਂ, ਅਸੀਂ ਕੰਮ ਤੋਂ ਆਉਂਦੇ ਹਾਂ, ਅਸੀਂ ਦੁਕਾਨ ਤੋਂ ਆਉਂਦੇ ਹਾਂ, ਅਸੀਂ ਆਪਣੀ ਜੋਬ ਤੋਂ ਆਉਂਦੇ ਹਾਂ ਤੇ ਪਰਿਵਾਰ ਵਾਸਤੇ ਕੋਈ ਚੀਜ਼ ਲੈ ਕੇ ਜਾਂਦੇ ਹਾਂ ਤੇ ਅਸੀਂ ਫਰੂਟ ਲੈ ਕੇ ਜਾਣਾ। ਪੰਜਾਹ ਰੁਪਏ ਦਾ, ਚਾਲੀ ਰੁਪਏ ਦਾ ਨਿਊਡਲ ਜਾਂ ਬਰਗਰ ਖੜਨ ਦੀ ਬਜਾਏ ਅਸੀਂ ਸੌ ਰੁਪਏ ਦਾ ਫਰੂਟ ਲੈ ਜਾਣਾ ਵਾ, ਜਿਹੜਾ ਪਰਿਵਾਰ ਦੇ ਨਾਲ ਬਹਿ ਕੇ ਖਾਣਾ ਵਾ। ਅਸੀਂ ਸਲਾਦ ਖਾਣਾ ਵਾ, ਦਿਨ ਦੇ ਵਿੱਚ ਜੇ ਦੋ ਵਾਰੀ ਰੋਟੀ ਖਾਣੀ ਹੈ ਤੇ ਦੋ ਵਾਰੀ ਸਲਾਦ ਪਹਿਲਾਂ ਖਾਣਾ ਵਾ, ਇੱਕ ਵਾਰੀ ਫਰੂਟ ਖਾਣਾ ਹੀ ਖਾਣਾ ਵਾ। ਉਹਦੀ ਵਜ੍ਹਾ ਨਾਲ ਅਸੀਂ ਸਾਡਾ ਸਿਹਤ ਜਿਹੜੀ ਆ ਸਾਡੀ ਠੀਕ ਹੋਣੀ ਸਟਾਰਟ ਹੋ ਜਾਏਗੀ। ਇੱਕ ਮਹੀਨੇ ਵਿੱਚ ਅਸੀਂ ਬਾਹਰ ਦਾ ਖਾਣਾ ਬੰਦ ਕਰ ਦਈਏ, ਅਸੀਂ ਰੋਟੀ ਤੋਂ ਪਹਿਲਾਂ ਸਲਾਦ, ਦੋ ਟਾਈਮ ਰੋਟੀ ਤੇ ਇੱਕ ਟਾਈਮ ਫਰੂਟ ਸਵੇਰੇ, ਤੇ ਅੱਧਾ ਘੰਟਾ ਸੈਰ ਜਿਹੜੀ ਆ ਉਹ ਅਸੀਂ ਸਾਨੂੰ ਆਪਣੇ ਪਰਿਵਾਰ ਸਹਿਤ ਕਰਨੀ ਚਾਹੀਦੀ, ਜਿਹਦੇ ਨਾਲ ਕਿਸੇ ਦੇ ਘਰ ਵੀ ਅਨਹੋਣੀ ਨਾ ਹੋਵੇ, ਕਿਸੇ ਦੇ ਘਰ ਵੀ ਬਿਮਾਰੀ ਨਾ ਹੋਵੇ। ਏਡੇ ਏਡੇ ਵੱਡੇ ਮੂੰਹ ਜਿਹੜੇ ਆ ਉਹ ਹਸਪਤਾਲਾਂ ਨੇ ਖੋਲ੍ਹੇ ਹੋਏ ਆ। ਇੱਕ ਗਰੀਬ ਆਦਮੀ ਜਿਹੜਾ ਸਾਰੀ ਉਮਰ ਮਿਹਨਤ ਕਰਕੇ ਆਪਣਾ ਮਕਾਨ ਬਣਾਉਂਦਾ ਵਾ, ਉਹਦਾ ਮਕਾਨ ਛੱਡ ਕੇ ਉਹਨੂੰ ਵੇਚ ਦਿੱਤਾ ਜਾਵੇ ਤਾਂ ਵੀ ਹਸਪਤਾਲਾਂ ਦੇ ਖਰਚੇ ਨਹੀਂ ਪੂਰੇ ਹੁੰਦੇ। ਅਸੀਂ ਆਪਣੇ ਸੋਹਣੇ ਸੋਹਣੇ ਪਿਆਰੇ ਪਿਆਰੇ ਬੱਚਿਆਂ ਨੂੰ, ਧੀਆਂ ਨੂੰ, ਪੁੱਤਾਂ ਨੂੰ, ਉਹਨਾਂ ਦੇ ਮੂੰਹ ਦੇ ਵਿੱਚ ਕੋਈ ਗੰਦੀ ਚੀਜ਼ ਨਹੀਂ ਪਾਣੀ ਜਿਹਨਾਂ ਅੰਦਰ ਸਿਸਟਮ ਖਰਾਬ ਹੋਵੇ। ਅਸੀਂ ਉਹਨਾਂ ਦੇ ਮੂੰਹ ਵਿੱਚ ਉਹ ਚੀਜ਼ ਪਾਣੀ ਆ ਜਿਹੜੀ ਕੁਦਰਤ ਨੇ ਸਾਨੂੰ ਦਿੱਤੀ ਆ। ਮੈਂ ਨਹੀਂ ਕਹਿੰਦਾ ਕਿ ਬਹੁਤਾ ਮਹਿੰਗਾ ਫਰੂਟ ਅਸੀਂ ਖਾ ਸਕਦੇ ਹਾਂ, ਅਸੀਂ ਮੱਧੇ ਵਰਗੀ ਵਰਗੀ ਪਰਿਵਾਰ ਹੈਗੇ ਆ, ਸਾਨੂੰ ਅਸੀਂ ਜਿਹੜੀ ਚੀਜ਼ ਸੀਜ਼ਨੇਬਲ ਆਉਂਦੀ ਆ, ਜਿਹੜੀ ਚੀਜ਼ ਨੂੰ ਵੀਹ ਤੀਹ ਪੰਜਾਹ ਰੁਪਏ ਕਿਲੋ ਮਿਲ ਜਾਂਦੀ, ਅਮਰੂਦ ਜਿਹੜੇ ਆ ਸੇਬ ਨੂੰ ਵਧੀਆ, ਅੰਬ ਆਉਂਦੇ ਸਸਤੇ ਆਉਂਦੇ, ਆਪਣੇ ਘਰ ਫਰੂਟ ਸਲਾਦ ਵਰਤੋ, ਅੱਧਾ ਘੰਟਾ ਸੈਰ ਕਰੋ, ਪੰਦਰਾਂ ਮਿੰਟ ਪ੍ਰਭੂ ਦਾ ਨਾਮ ਲਵੋ ਤੇ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਬਤੀਤ ਕਰੋ। ਦੀਪਾਵਲੀ ਨੂੰ ਇਹ ਪ੍ਰਣ ਲੈ ਕੇ ਚੱਲੋ ਕਿ ਅਸੀਂ ਜ਼ਿੰਦਗੀ ਵਿੱਚ ਕੋਈ ਮਾੜੀ ਚੀਜ਼ ਨਹੀਂ ਖਾਣੀ। ਮੈਂ ਬਾਰ-ਬਾਰ ਇਹ ਗੱਲ ਤਾਂ ਦੁਹਰਾਉਂਦਾ ਪਿਆ ਵਾਂ ਕਿ ਸਾਡਾ ਇੱਕ ਛੋਟਾ ਬੱਚਾ ਜਿਹੜਾ ਨਾ, ਜਿਹਦੀ ਬਾਈ ਚੌਵੀ ਸਾਲ ਦੀ ਉਮਰ ਆ, ਉਹ ਅੱਜ ਜ਼ਿੰਦਗੀ ਮੌਤ ਨਾਲ ਲੜਦਾ ਪਿਆ ਵਾ। ਤੇ ਸਾਥੀਓ, ਸਾਰੇ ਘਰਾਂ ਦੇ ਜਿਹੜੇ ਬੱਚੇ ਆ, ਜਵਾਨ ਨੇ, ਬਜ਼ੁਰਗ ਨੇ, ਉਹ ਸਾਡੇ ਆਦਰਯੋਗ ਨੇ, ਸਾਡੇ ਪਿਆਰੇ ਨੇ, ਤੇ ਅਸੀਂ ਸਭ ਨੂੰ ਬਚਾਉਣਾ, ਪੂਰੇ ਦੇਸ਼ ਨੂੰ, ਪੂਰੇ ਵਿਸ਼ਵ ਨੂੰ ਬਚਾਉਣਾ ਵਾ। ਮਾੜੀ ਚੀਜ਼ ਖਾਣ ਤੋਂ ਪਹਿਲਾਂ ਦੇਖੋ ਕਿ ਇਹ ਕੀ ਸਾਨੂੰ ਨੁਕਸਾਨ ਕਰਦੀ ਪਈ ਆ। ਜੇ ਆਪਾਂ ਨੂੰ ਸਮਝ ਨਹੀਂ ਹੈਗੀ ਤੇ ਆਪਾਂ ਉਸ ਚੀਜ਼ ਦਾ ਤਿਆਗ ਹੀ ਕਰ ਦਈਏ। ਸਾਦਾ ਖਾਣਾ, ਸਾਦਾ ਰਹਿਣਾ, ਸੱਚ ਬੋਲਣਾ ਤੇ ਪ੍ਰਭੂ ਦੇ ਨਾਮ ਤੇ ਚੱਲਣਾ, ਜ਼ਿੰਦਗੀ 'ਚ ਬੰਦਾ ਅੱਗੇ ਵੱਧਦਾ ਵਾ ਤੇ ਕਿਸੇ ਦਾ ਨੁਕਸਾਨ ਨਹੀਂ ਕਰਦਾ ਤੇ ਆਪਣਾ ਨੁਕਸਾਨ ਨਹੀਂ ਕਰਦਾ। ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਦੀਪਾਵਲੀ ਨੂੰ ਸਾਰੇ ਸਾਡੇ ਜਿਹੜੇ ਭੈਣ ਭਰਾ ਨੇ ਪੂਰੇ ਦੇਸ਼ ਦੇ, ਇਹ ਪ੍ਰਣ ਲੈ ਕਰਕੇ ਚੱਲੋ ਕਿ ਅਸੀਂ ਬਾਹਰ ਦਾ ਗੰਦ ਮੰਦ, ਫਾਸਟ ਫੂਡ, ਤਲੇ ਚੀਜ਼ਾਂ ਅਸੀਂ ਨਹੀਂ ਖਾਣੀਆਂ, ਆਪਣੇ ਪਰਿਵਾਰ ਨੂੰ ਸਿਹਤਮੰਦ ਬਣਾਉਣਾ ਵਾ ਤੇ ਡਾਕਟਰਾਂ ਤੋਂ ਤੇ ਹਸਪਤਾਲਾਂ ਤੋਂ ਬਚਣਾ ਵਾ, ਆਪਣੇ ਪਰਿਵਾਰ ਦੀ, ਸਮਾਜ ਦੀ, ਦੇਸ਼ ਦੀ ਤਰੱਕੀ ਵੱਲ ਧਿਆਨ ਰੱਖਣਾ ਵਾ। ਤੇ ਸਭ ਨੂੰ ਮੇਰੇ ਵੱਲੋਂ, Raman Kumar Chheharta ਵੱਲੋਂ ਜੈ ਜੈ ਸ਼੍ਰੀ ਰਾਮ ਤੇ ਦੀਪਾਵਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।